ਆਹ ਵੀਡੀਓ ਵੇਖਿਓ, ਨੂਰ ਦੇ ਭਾਪੇ ਦੀ ਇੱਕ ਹੋਰ ਬੇਸ਼ਰਮੀ ਵਾਲੀ ਵੀਡੀਓ।
ਲਓ ਵੀ, ਅੱਜ ਚੱਲੇ ਨੂਰ ਦੀ ਮੰਮੀ ਦਾ ਪਛਾਣ ਪੱਤਰ ਬਣਾਉਣ।
Vote card.
ਇਹਦੇ 'ਚ ਹੈਗੀਆਂ ਆਈਡੀਆਂ ਮੇਰੇ ਪਛਾਣ ਪੱਤਰ ਦੀ ਤੇ ਨੂਰ ਦੀ ਮੰਮੀ ਦੇ।
ਭਰਾਵਾ, ਆਧਾਰ ਕਾਰਡ ਬਣਾਉਣ ਲੱਗਿਆ ਇਹਨੂੰ ਸਕੈਨ ਕਰਨਾ ਪੈਂਦਾ ਇਹਨੂੰ। ਜਿਹੜੀ ਚੀਜ਼ ਤੂੰ ਸਕੈਨ ਕਰਨ ਡਿਆ ਨਾ, ਉਹਦੀ ਲੋੜ ਨਹੀਂ ਪੈਂਦੀ ਆਧਾਰ ਕਾਰਡ ਬਣਾਉਣ ਲੱਗਿਆ, ਉਹਦਾ ਸਾਈਜ਼ ਦੱਸਣ ਦੀ ਬਿਲਕੁਲ ਲੋੜ ਨਹੀਂ ਹੁੰਦੀ। ਤੇ ਤੂੰ ਜਾਣ ਬੁੱਝ ਕੇ, ਮੰਨ ਲਾ ਜੇ ਉਹਦੇ ਕੋਲ ਕੋਈ ਚੀਜ਼ ਫੜਨੀ, ਕੈਮਰੇ ਵਾਲਾ ਹੱਥ ਦੂਰ ਰੱਖਦਾ, ਦੂਜਾ ਹੱਥ ਵਧਾ ਕੇ ਉਹਦੇ ਕੋਲ ਲਿਫਾਫਾ ਫੜਨਾ ਹੀ ਫੜ ਲੈਂਦਾ। ਬਾਕੀ ਲੋੜ ਕੀ ਸੀ ਨਾਲੇ ਜਦੋਂ ਚੱਲੇ ਹੋ ਤੁਸੀਂ ਆਧਾਰ ਕਾਰਡ ਬਣਾਉਣ ਤੇ ਲਿਫਾਫਾ ਫੜਨ ਦੀ ਲੋੜ ਕੀ ਸੀ? ਲਿਫਾਫੇ ਦੀ ਕੋਈ ਲੋੜ ਨਹੀਂ, ਬਸ ਬਸ ਤੂੰ ਸਕੈਨ ਕਰਕੇ ਨਾ ਆ ਜਿਹੜੇ ਵੀਡੀਓ ਵੇਖਣ ਵਾਲੇ ਉਹਨਾਂ ਨੂੰ ਆ ਵਿਖਾਲਣਾ ਚਾਹੁੰਦਾ ਹਾਂ ਸਕੈਨਰ ਕਿ ਆ ਵੇਖ ਲਓ ਘੜੀ, ਹੁਣ ਮੈਂ ਆਧਾਰ ਕਾਰਡ ਬਣਾਉਣ ਚੱਲਿਆ ਜੇ, ਮੈਂ ਘੜੀ ਲਾ ਕੇ ਆਉਣੀ ਜੇ ਤੇ ਆ ਮਨ ਪਰਚਾ ਲਿਓ, ਮੈਂ ਲਾਗੋਂ ਕਰਕੇ ਵਿਖਾਲ ਦਿੰਦਾ ਐ ਗਾਂਹ ਜਾ ਕੇ। ਉਹ ਬੇਸ਼ਰਮਾ ਹੀ ਸ਼ਰਮ ਕਰ ਲਾ ਕੋਈ। ਮੁੜ ਕੇ ਆਂਦੇ ਤੁਸੀਂ ਜਾਣ ਬੁੱਝ ਕੇ ਬੋਲਦੇ, ਅਸੀਂ ਕਿਉਂ ਜਾਣ ਬੁੱਝ ਕੇ ਬੋਲਣਾ ਯਾਰਾ?
ਹੈਗੀ ਜੇ ਠੰਡ।